ਜਦੋਂ ਵੀ ਕੋਈ ਆਰਟਿਸਟ, ਜਦੋਂ ਵੀ ਕੋਈ ਕਲਾਕਾਰ ਕੋਈ ਚੀਜ਼ ਡਿਜ਼ਾਈਨ ਕਰਦਾ ਜਾਂ ਕੋਈ ਲਿਖਤ ਬਣਾਉਂਦਾ, ਤਾਂ ਉਹ ਆਪਣੀ ਛਾਪ ਉਹਦੇ ਉੱਤੇ ਜ਼ਰੂਰ ਛੱਡਦਾ। ਚਾਹੇ ਉਹ ਕੋਈ ਗੀਤ ਲਿਖੇ, ਚਾਹੇ ਉਹ ਕੋਈ ਕਵਿਤਾ ਲਿਖੇ, ਚਾਹੇ ਉਹ ਕੋਈ ਪੇਂਟਿੰਗ ਬਣਾਏ, ਤੇ ਭਾਵੇਂ ਉਹ ਕੋਈ ਛੋਟੇ ਤੋਂ ਛੋਟੀ ਚੀਜ਼ ਕਿਉਂ ਨਾ ਬਣਾਏ ਜਾਂ ਵੱਡੀ ਤੋਂ ਵੱਡੀ ਚੀਜ਼ ਕਿਉਂ ਨਾ ਬਣਾਏ, ਉਹਦੇ ਉੱਤੇ ਆਪਣੀ ਛਾਪ ਜਿਹੜੀ ਹੈ ਜ਼ਰੂਰ ਛੱਡਦਾ। ਔਰ ਜਦੋਂ ਉਹ ਲੋਕ ਜਿਨ੍ਹਾਂ ਨੇ ਇਹ ਅਣਮੁੱਲੀਆਂ ਚੀਜ਼ਾਂ ਬਣਾਈਆਂ ਹੁੰਦੀਆਂ ਨੇ, ਜਿਨ੍ਹਾਂ ਨੇ ਲਸਾਨੀ ਕਾਰੀਗਰੀ ਕੀਤੀ ਹੁੰਦੀ ਹੈ, ਜਿਨ੍ਹਾਂ ਨੂੰ ਦੁਨੀਆ ਫਿਰ ਸਦੀਆਂ ਤੱਕ ਯਾਦ ਰੱਖਦੀ ਆ, ਉਹਨਾਂ ਉੱਤੇ ਕਿਤਾਬਾਂ ਲਿਖੀਆਂ ਜਾਂਦੀਆਂ, ਉਹਨਾਂ ਨੂੰ ਪੜ੍ਹਾਇਆ ਜਾਂਦਾ, ਫਿਰ ਉਹ ਸ਼ਖਸ ਦੀ ਅਹਿਮੀਅਤ ਹੋਰ ਵੱਧ ਜਾਂਦੀ ਹੈ। ਇਸੇ ਤਰ੍ਹਾਂ ਹੀ ਚੰਡੀਗੜ੍ਹ ਨੂੰ ਡਿਜ਼ਾਈਨ ਕਰਨ ਵਾਲੇ ਜਿਹੜੇ ਆਰਕੀਟੈਕਟ ਸੀਗੇ, ਫ੍ਰੈਂਚ ਆਰਕੀਟੈਕਟ ਲੂ ਕੋਰਬੂਜ਼ੀਅਰ, ਜਦੋਂ ਉਹਨਾਂ ਨੇ ਚੰਡੀਗੜ੍ਹ ਡਿਜ਼ਾਈਨ ਕੀਤਾ, ਚੰਡੀਗੜ੍ਹ ਦਾ ਨਕਸ਼ਾ ਬਣਾਇਆ, ਤਾਂ ਉਹਨਾਂ ਨੇ ਛੋਟੀ ਤੋਂ ਛੋਟੀ ਚੀਜ਼ ਦਾ ਖਿਆਲ ਰੱਖਿਆ ਵੀ ਇਹ ਇੰਨੀ ਖੂਬਸੂਰਤ ਹੋਵੇ, ਇੰਨੀ ਵਧੀਆ ਬਣੇ ਕਿ ਲੋਕ ਜਿਹੜੇ ਇਸ ਸ਼ਹਿਰ ਦੇ ਵਿੱਚ ਵਸਣ ਜਾਂ ਜਿਹੜੇ ਲੋਕ ਇਸ ਸ਼ਹਿਰ ਨੂੰ ਵੇਖਣ ਆਉਣ ਤਾਂ ਉਹ ਆਸ਼ਾਸ਼ ਕਰ ਉੱਠਣ, ਉਹ ਵਾਹ ਵਾਹ ਕਰਨ ਵੀ ਵਾਹ ਕਿਆ ਡਿਜ਼ਾਈਨ ਹੈ। ਇਸੇ ਤਰ੍ਹਾਂ ਜਦੋਂ ਲੂ ਕੋਰਬੂਜ਼ੀਅਰ, ਜਿਹੜੇ ਇਹ ਚੰਡੀਗੜ੍ਹ ਦੇ ਆਰਕੀਟੈਕਟ ਸੀਗੇ, ਜਿਨ੍ਹਾਂ ਨੇ ਚੰਡੀਗੜ੍ਹ ਡਿਜ਼ਾਈਨ ਕੀਤਾ, ਜਦੋਂ ਉਹ ਚੰਡੀਗੜ੍ਹ ਨੂੰ ਡਿਜ਼ਾਈਨ ਕਰ ਰਹੇ ਸੀਗੇ ਤਾਂ ਜਦੋਂ ਉਹਨਾਂ ਦਾ ਧਿਆਨ ਮੈਨਹੋਲਸ ਦੇ ਉੱਤੇ ਪਿਆ, ਯਾਨੀ ਕਿ ਜਿਹੜਾ ਸੈਨੀਟਰੀ ਸਿਸਟਮ ਆ, ਜਿਹੜਾ ਪਾਣੀ ਦਾ ਨਿਕਾਸ ਹੋਣਾ ਸੀਗਾ, ਉਹਦੇ ਉੱਤੇ ਪਿਆ, ਤਾਂ ਉਹਨਾਂ ਨੇ ਕਿਹਾ ਵੀ ਇਹਦੇ ਜਿਹੜੇ ਮੈਨਹੋਲਸ ਆ, ਜਿਹੜੇ ਇਹਦੇ ਗਟਰ ਦੇ ਢੱਕਣ ਆ, ਉਹ ਵੀ ਬੇਸ਼ਕੀਮਤੀ ਬਾਕਮਾਲ ਹੋਣੇ ਚਾਹੀਦੇ ਆ। ਉਹਨਾਂ ਨੇ ਜਦੋਂ ਇਹਨਾਂ ਗਟਰ ਦੇ ਢੱਕਣ ਨੂੰ ਡਿਜ਼ਾਈਨ ਕੀਤਾ ਤਾਂ ਇਹਦੇ ਉੱਤੇ ਜਿਹੜਾ ਚੰਡੀਗੜ੍ਹ ਦਾ ਨਕਸ਼ਾ ਛਾਪ ਦਿੱਤਾ। ਹੁਣ ਸਮਾਂ ਬੀਤਦਾ ਗਿਆ, ਇਹ ਹੌਲੀ-ਹੌਲੀ ਢੱਕਣਾਂ ਦੀ ਗਿਣਤੀ ਘਟਦੀ ਗਈ, ਕਿਉਂਕਿ ਨਸ਼ੇੜੀ ਜਿਹੜੇ ਆ ਉਹਨਾਂ ਦੀ ਨਜ਼ਰ ਸੀਗੀ ਇਹਨਾਂ ਢੱਕਣਾਂ ਦੇ ਉੱਤੇ। ਇਹ ਜਿਹੜੇ ਢੱਕਣ ਆ ਇਹ ਮਾਰਕੀਟ ਦੇ ਵਿੱਚ ਮਹਿੰਗੇ ਮੁੱਲ ਦੇ ਉੱਤੇ ਵਿਕਦੇ ਆ, ਇਹ ਚੋਰੀ ਹੋਣ ਲੱਗ ਪਏ। ਇਸ ਵੇਲੇ ਚੰਡੀਗੜ੍ਹ ਦੇ ਵਿੱਚ ਇਹ ਜਿਹੜੇ ਮੈਨਹੋਲਸ ਆ, ਜਿਹੜੇ ਗਟਰ ਦੇ ਢੱਕਣ ਜਿਹੜੇ ਹੈਰੀਟੇਜ ਐਲਾਨ ਦਿੱਤੇ ਆ, ਇਹ ਕੇਵਲ 2200 ਰਹਿ ਗਏ ਆ। ਔਰ ਇਹਨਾਂ 2200 ਦੇ ਵਿੱਚੋਂ 19 ਮਾਰਚ ਨੂੰ ਇੱਕ ਢੱਕਣ ਜਿਹੜਾ ਸੈਕਟਰ 38A ਚੋਂ ਗਾਇਬ ਹੋ ਜਾਂਦਾ। ਸੈਕਟਰ 37 ਦੇ ਰਹਿਣ ਵਾਲੇ ਗੁਰਬਚਨ ਸਿੰਘ ਜਿਹੜੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਢੱਕਣ ਜਿਹੜਾ ਉਹ ਸੈਕਟਰ 38A ਦੇ ਵਿੱਚੋਂ ਗਾਇਬ ਹੋ ਗਿਆ। ਇਹ ਪੁਲਿਸ ਕੋਲ ਪਹੁੰਚ ਜਾਂਦੇ ਆ, ਇਹ ਪੁਲਿਸ ਨੂੰ ਫੋਰਸ ਕਰਦੇ ਆ ਵੀ ਤੁਸੀਂ ਮੁਕੱਦਮਾ ਦਰਜ ਕਰੋ। ਪੁਲਿਸ ਕਹਿੰਦੀ ਆ ਕਿ ਸਰਦਾਰ ਸਾਹਿਬ, ਇੱਕ ਢੱਕਣ ਹੀ ਗਵਾਚਾ ਵਾ, ਤੁਸੀਂ ਕਾਰਪੋਰੇਸ਼ਨ ਨੂੰ ਦੱਸੋ, ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਦੱਸੋ, ਉਹ ਢੱਕਣ ਜਿਹੜਾ ਨਵਾਂ ਰੱਖ ਦੇਣਗੇ, ਇਹਦੇ 'ਚ FIR ਦਰਜ ਕਰਾਉਣ ਵਾਲੀ ਕਿਹੜੀ ਗੱਲ ਹੈ? ਇਹ ਫਿਰ ਜਦੋਂ ਸਾਰੀ ਗੱਲਬਾਤ ਉਹਨਾਂ ਨੂੰ ਦੱਸਦੇ ਆ ਵੀ ਦਰਅਸਲ ਇਹ ਆਮ ਢੱਕਣ ਨਹੀਂ ਹੈਗਾ, ਇਹ ਜਿਹੜਾ ਢੱਕਣ ਹੈ ਇਹਨੂੰ ਹੈਰੀਟੇਜ ਐਲਾਨ ਦਿੱਤਾ ਗਿਆ ਹੋਇਆ, ਇਹ ਵਿਰਾਸਤੀ ਚੀਜ਼ ਹੈਗੀ ਹੈ, ਇਹਨੂੰ ਜਿਹੜਾ ਸਾਂਭ ਕੇ ਰੱਖਿਆ ਜਾਣ ਵਾਲਾ, ਇਹ ਕੇਵਲ 2200 ਬਚੇ ਆ, ਇਹ ਕੇਵਲ 2200 ਢੱਕਣ ਨੇ ਪੂਰੇ ਚੰਡੀਗੜ੍ਹ ਦੇ ਵਿੱਚ। ਤਾਂ ਫਿਰ ਪੁਲਿਸ ਵੀ ਹਰਕਤ ਦੇ ਵਿੱਚ ਆਉਂਦੀ ਆ। ਹੁਣ ਤੁਸੀਂ ਹੈਰਾਨ ਹੋ ਜਾਵੋਗੇ ਵੀ ਇਸ ਗਟਰ ਦੇ ਢੱਕਣ ਦੀ ਕੀਮਤ ਕਿੰਨੀ ਹੈ। ਇਸ ਗਟਰ ਦੇ ਢੱਕਣ ਦੀ ਕੀਮਤ ਜਿਹੜੀ 2010 ਦੇ ਵਿੱਚ ਪੈਰਿਸ ਦੇ ਵਿੱਚ ਇੱਕ ਆਕਸ਼ਨ ਹੋਈ ਸੀ, ਉਸ ਦੌਰਾਨ ਇਸ ਢੱਕਣ ਦੀ ਕੀਮਤ ਸੀਗੀ 10,67,000 ਰੁਪਈਆ, ਲਗਭਗ 11 ਕੁ ਲੱਖ ਰੁਪਈਆ ਇਹਦੀ ਕੀਮਤ ਆ। ਔਰ ਜਿਹੜੇ ਚੋਰੀ ਕਰਦੇ ਆ ਜਾਂ ਜਿਹੜੇ ਇਸ ਕਿਸਮ ਦਾ ਸਮਾਨ ਚੋਰੀ ਕਰਦੇ ਆ ਜਾਂ ਜਿਨ੍ਹਾਂ ਨੂੰ ਪਤਾ, ਉਹਨਾਂ ਨੂੰ ਪਤਾ ਵਾ ਕਿ ਇਹ ਬੜੀ ਅਣਮੁੱਲੀ ਚੀਜ਼ ਹੈ, ਇਹਦੀ ਵੈਲਿਊਏਬਲ ਚੀਜ਼ ਹੈ, ਇਹਦੀ ਮਾਰਕੀਟ ਦੇ ਵਿੱਚ ਪ੍ਰਾਈਸ ਬਹੁਤ ਜ਼ਿਆਦਾ, ਇਸੇ ਕਰਕੇ ਉਹ ਇਹਨੂੰ ਚੋਰੀ ਕਰਦੇ ਆ। ਜਦੋਂ 19 ਮਾਰਚ ਨੂੰ ਇਹ ਢੱਕਣ ਚੋਰੀ ਹੁੰਦਾ ਤੇ ਜਿਹੜੇ ਦੋ ਚੋਰ ਫੜੇ ਜਾਂਦੇ ਆ, ਫਿਰ ਉਹ ਦੱਸਦੇ ਆ ਵੀ ਅਸੀਂ ਇਹ ਚੋਰੀ ਇਸ ਕਰਕੇ ਕੀਤੀ ਹੈ ਕਿ ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਅਣਮੁੱਲਾ, ਜੇ ਕਿਤੇ ਸਾਨੂੰ ਪਤਾ ਹੁੰਦਾ ਫਿਰ ਸ਼ਾਇਦ ਉਹ ਹੱਥ ਵੀ ਨਾ ਆਉਂਦੇ ਪੁਲਿਸ ਦੇ। ਖੈਰ, ਪੁਲਿਸ ਨੇ ਇਹਨਾਂ ਢੱਕਣ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੇ ਚੰਡੀਗੜ੍ਹ ਦਾ ਵਿਰਾਸਤੀ ਗਟਰ ਦਾ ਢੱਕਣ ਜਿਹੜਾ ਉਹ ਚੋਰੀ ਕਰ ਲਿਆ ਸੀਗਾ। ਔਰ ਇਹਦਾ ਸਾਰਾ ਕ੍ਰੈਡਿਟ ਜਿਹੜਾ ਜਾਂਦਾ ਉਹ ਜਾਂਦਾ ਗੁਰਚਰਨ ਸਿੰਘ ਹੋਣਾਂ ਨੂੰ, ਜਿਨ੍ਹਾਂ ਨੂੰ ਇਹ ਨੌਲੇਜ ਸੀਗੀ, ਜਿਨ੍ਹਾਂ ਨੂੰ ਇਸ ਬਾਰੇ ਸਮਝ ਸੀਗੀ ਕਿ ਇਹ ਵਿਰਾਸਤੀ ਢੱਕਣ ਹੈ, ਜਿਨ੍ਹਾਂ ਉੱਤੇ ਇੱਕ ਤਾਂ ਚੰਡੀਗੜ੍ਹ ਦਾ ਨਕਸ਼ਾ ਛਪਿਆ ਹੋਇਆ ਔਰ ਆਰਕੀਟੈਕਟ ਲੂ ਕੋਬਿਜ਼ਰ ਦਾ ਨਾਮ ਖੁਣਿਆ ਹੋਇਆ, ਔਰ ਇਹ ਹੁਣ ਵਿਰਾਸਤ ਬਣ ਚੁੱਕੀ ਆ ਚੰਡੀਗੜ੍ਹ ਦੀ। ਕੇਵਲ 2200 ਢੱਕਣ ਪੂਰੇ ਚੰਡੀਗੜ੍ਹ ਦੇ ਵਿੱਚ ਬਚੇ ਆ। ਉਹਨਾਂ ਦੀ ਸੂਝ-ਬੂਝ ਦੇ ਨਾਲ ਜਾਂ ਉਹਨਾਂ ਦੀ ਨੌਲੇਜ ਦੇ ਨਾਲ ਜਾਂ ਉਹਨਾਂ ਦੀ ਜਾਣਕਾਰੀ ਦੇ ਨਾਲ ਇਹ ਜਿਹੜਾ ਢੱਕਣ ਜਿਹੜਾ ਗੁਆਚ ਗਿਆ ਸੀਗਾ, ਇਹ ਪੁਲਿਸ ਨੇ ਚੋਰਾਂ ਕੋਲੋਂ ਵਾਪਸ ਲੈ ਲਿਆ।
Subscribe to One India channel and never miss an update.